ਨੇਪਾਲ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨੇਪਾਲ ਦੀ ਰਾਜਧਾਨੀ Kathmandu ਦੀਆਂ ਸੜਕਾਂ ਹਾਲ ਹੀ ਵਿੱਚ ਹਜ਼ਾਰਾਂ ਨੌਜਵਾਨਾਂ ਨਾਲ ਭਰ ਗਈਆਂ ਹਨ, ਜਦ ਸਰਕਾਰ ਵੱਲੋਂ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ, ਟਵਿੱਟਰ ਅਤੇ ਹੋਰ ਕਈ ਵੱਡੇ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਬੈਨ ਲਗਾਇਆ ਗਿਆ ਹੈ। ਨੌਜਵਾਨਾਂ ਦਾ ਇਹ ਪ੍ਰਦਰਸ਼ਨ ਸਿਰਫ ਐਪਸ ਦੀ ਪਾਬੰਦੀ ਖਿਲਾਫ ਨਹੀਂ ਸੀ, ਸਗੋਂ ਇਸ ਵਿੱਚ ਭ੍ਰਿਸ਼ਟਾਚਾਰ ਅਤੇ ਸਰਕਾਰੀ ਨਾਕਾਮੀਆਂ ਅਤੇ ਤਾਨਾਸ਼ਾਹੀ ਰਵੱਈਏ ਖਿਲਾਫ ਜਨਰੇਸ਼ਨ ਜ਼ੈਡ ਦਾ ਸਿੱਧਾ ਗੁੱਸਾ ਸ਼ਾਮਲ ਸੀ। ਸਰਕਾਰ ਨੇ ਇਹ ਬੈਨ ਇਸ ਲਈ ਲਗਾਇਆ ਹੈ ਕਿ ਕੰਪਨੀਆਂ ਮਾਲੂਮਾਤ ਅਤੇ ਮੰਤਰਾਲੇ ਵਿੱਚ ਰਜਿਸਟਰ ਨਹੀਂ ਹੋਈਆਂ। ਇਸ ਦੇ ਪਹਿਲਾਂ ਸੁਪਰੀਮ ਕੋਰਟ ਨੇ ਸਰਕਾਰ ਨੂੰ ਸਪਸ਼ਟ ਕਰ ਦਿੱਤਾ ਸੀ ਕਿ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਬਿਨਾਂ ਰਜਿਸਟ੍ਰੇਸ਼ਨ ਦੇ ਦੇਸ਼ ਵਿੱਚ ਕੰਮ ਨਹੀਂ ਕਰ ਸਕਦਾ। ਇਸ ਆਦੇਸ਼ ਤੋਂ ਬਾਅਦ ਸਰਕਾਰ ਨੇ ਅੱਧੀ ਰਾਤ ਤੋਂ ਸਾਰੇ ਅਨਰਜਿਸਟਰਡ ਪਲੇਟਫਾਰਮਾਂ ਨੂੰ ਬਲੌਕ ਕਰ ਦਿੱਤਾ ਹੈ। ਬਲੌਕ ਕੀਤੇ ਗਏ ਪਲੇਟਫਾਰਮਾਂ ਵਿੱਚ Facebook, Instagram, YouTube, Twitter, Reddit, LinkedIn, Snapchat ਅਤੇ ਕਈ ਐਪਸ ਸ਼ਾਮਲ ਹਨ। ਯੂਜ਼ਰਾਂ ਨੂੰ ਲੌਗਇਨ ਕਰਨ ਸਮੇਂ "the site can't be reached" ਦਾ ਸੁਨੇਹਾ ਮਿਲ ਰਿਹਾ ਹੈ। ਇਸ ਬੈਨ ਤੋਂ ਨੌਜਵਾਨਾਂ ਵਿੱਚ ਕਾਫੀ ਗੁੱਸਾ ਫੈਲ ਗਿਆ ਹੈ। Kathmandu ਦੀ ਸੜਕਾਂ 'ਤੇ ਪ੍ਰਦਰਸ਼ਨਕਾਰੀਆਂ ਅਤੇ ਪੁਲਿਸ ਦਰਮਿਆਨ ਹਿੰਸਕ ਘਟਨਾਵਾਂ ਵਾਪਰੀਆਂ ਹਨ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਅਤੇ 80 ਤੋਂ ਵੱਧ ਲੋਕ ਜ਼ਖਮੀ ਹੋ ਗਏ ਹਨ। ਹਾਲਾਤਾਂ ਨੂੰ ਕਾਬੂ ਕਰਨ ਲਈ ਸਰਕਾਰ ਵੱਲੋਂ ਫੌਜ ਤੱਕ ਤਾਇਨਾਤ ਕਰ ਦਿੱਤੀ ਗਈ ਅਤੇ ਕਰਫਿਊ ਜਾਰੀ ਕਰ ਦਿੱਤਾ ਗਿਆ। ਨੇਪਾਲ ਵਿੱਚ ਇਹ ਪਹਿਲੀ ਵਾਰੀ ਨਹੀਂ ਹੈ ਕਿ ਸੋਸ਼ਲ ਮੀਡੀਆ ਬੈਨ ਹੋਇਆ ਹੋਵੇ। 2023 ਵਿੱਚ ਵੀ ਟਿਕਟੋਕ 'ਤੇ ਬੈਨ ਲਗਾਇਆ ਗਿਆ ਸੀ, ਜਿਸ ਸਮੇਂ ਸਰਕਾਰ ਦਾ ਦਾਅਵਾ ਸੀ ਕਿ ਐਪ ਸਮਾਜਿਕ ਸੌਹਾਰਦ ਖਤਮ ਕਰ ਰਿਹਾ ਹੈ ਅਤੇ ਅਸ਼ਲੀਲ ਸਮੱਗਰੀ ਫੈਲਾ ਰਿਹਾ ਹੈ। ਬਾਅਦ ਵਿੱਚ ਟਿਕਟੋਕ ਨੇ ਸਰਕਾਰ ਦੇ ਨਿਯਮ ਬੰਦ ਕੀਤੇ ਸਨ। ਹੁਣ ਪ੍ਰਦਰਸ਼ਨਕਾਰੀ ਦਰਸਾਉਂਦੇ ਹਨ ਕਿ ਨੌਜਵਾਨ ਇਸ ਨੂੰ ਸਿਰਫ ਐਪਸ ਦੀ ਪਾਬੰਦੀ ਨਹੀਂ ਸਮਝ ਰਹੇ, ਸਗੋਂ ਸਰਕਾਰੀ ਭ੍ਰਿਸ਼ਟਾਚਾਰ, ਨਿਯਮਾਂ ਦੀ ਨਾਕਾਮੀ ਅਤੇ ਜਨਤਾ ਦੀ ਆਵਾਜ਼ ਦਬਾਉਣ ਵਾਲੇ ਰਵੱਈਏ ਖਿਲਾਫ ਆਪਣਾ ਗੁੱਸਾ ਦਰਜ ਕਰ ਰਹੇ ਹਨ। ਇਸ ਘਟਨਾ ਨੇ ਨੇਪਾਲ ਦੇ ਨੌਜਵਾਨਾਂ ਵਿੱਚ ਡਿਜੀਟਲ ਯੁੱਗ ਦੀਆਂ ਆਜ਼ਾਦੀਆਂ ਲਈ ਚਿੰਤਾ ਅਤੇ ਗੁੱਸੇ ਤੇ ਬੇਹੱਦ ਉੱਚਾ ਕਰ ਦਿੱਤਾ ਹੈ। ਅਗਲੇ ਦਿਨਾਂ ਵਿੱਚ ਸਰਕਾਰ ਅਤੇ ਪ੍ਰਦਰਸ਼ਨਕਾਰੀਆਂ ਦਰਮਿਆਨ ਹੋਣ ਵਾਲੀਆਂ ਗੱਲਬਾਤਾਂ ਦੇ ਅਗਲੇ ਕਦਮਾਂ 'ਤੇ ਧਿਆਨ ਜਤਾਇਆ ਜਾਵੇਗਾ।